ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗਾਜਰਾਂ ਦੀ ਸਬਜ਼ੀ ਬਣਾਉਣ ਲੱਗੇ ਆਂ ਤੇ ਆਪਾਂ ਗਾਜਰਾਂ ਕੱਟ ਕੇ ਧੋ ਲਈਆਂ ਤੇ ਇਹ ਜਮਾਂ ਸੁੱਕ ਗਈਆਂ। ਤੇ ਫਿਰ ਆਪਾਂ ਮਟਰ ਲਏ ਆ, ਮਟਰ ਆਪਾਂ ਫਰੀਜ਼ ਹੋਏ ਲਏ ਆ ਤੇ ਇਹ ਆਪਾਂ ਧੋ ਲਏ ਆ ਤੇ ਇਹ ਫਰੀਜ਼ ਹੋਏ ਲਏ ਆ ਕਿਉਂਕਿ ਇਹਨਾਂ ਨੂੰ ਸੇਕ ਘੱਟ ਲੱਗੂਗਾ, ਇਹ ਤਾਜ਼ੇ ਮਟਰ ਨਹੀਂਗੇ। ਤੇ ਪਿਆਜ਼ ਆਪਾਂ ਕੱਟ ਲਏ ਆ ਤੇ ਮਟਰ, ਪਿਆਜ਼, ਜਿਵੇਂ ਗਾਜਰਾਂ, ਇਹ ਤੁਸੀਂ ਆਪਦੀ ਜਿੱਦਾਂ ਵੀ ਤੁਸੀਂ ਸਬਜ਼ੀ ਬਣਾਉਣੀ ਆ ਉਸ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਆ। ਤੇ ਵਿੱਚ ਆਪਾਂ ਹਰੀ ਮਿਰਚ ਪਾਵਾਂਗੇ, ਇਹ ਸਵਾਦ ਅਨੁਸਾਰ ਤੁਸੀਂ ਹਰੀ ਮਿਰਚ ਪਾਇਓ, ਤੇ ਲਸਣ ਤੇ ਅਦਰਕ, ਬਾਕੀ ਆਪਾਂ ਜੀਰਾ, ਕਾਲੀ ਮਿਰਚ, ਹਲਦੀ ਤੇ ਨੂਣ, ਇਹ ਸਵਾਦ ਅਨੁਸਾਰ ਸਾਰੇ ਮਸਾਲੇ ਆਪਾਂ ਪਾਵਾਂਗੇ। ਇਹ ਤੁਸੀਂ ਜਿਵੇਂ ਵੀ ਪਾਉਣੇ ਆ ਵੱਧ ਘੱਟ ਤੁਸੀਂ ਆਪਦੇ ਸਵਾਦ ਅਨੁਸਾਰ ਜਿੰਨਾ ਜਿਵੇਂ ਤੁਸੀਂ ਖਾਂਦੇ ਆ ਉਦਾਂ ਤੁਸੀਂ ਪਾ ਸਕਦੇ ਆ। ਤੇ ਹੁਣ ਆਪਾਂ ਤੜਕਾ ਭੁੰਨਦੇ ਆ। ਹਾਂਜੀ, ਆਪਾਂ ਇਹਦੇ ਵਿੱਚ ਆਪਾਂ ਕੂਕਰ ਦੇ ਵਿੱਚ ਆਪਾਂ ਲੈ ਲਿਆ ਸਰ੍ਹੋਂ ਦਾ ਤੇਲ, ਤੁਸੀਂ ਰਿਫਾਈਂਡ ਵੀ ਲੈ ਸਕਦੇ ਆ, ਬਾਕੀ ਜਿਹੜਾ ਤੁਸੀਂ ਤੇਲ ਵਰਤਦੇ ਹੋ ਉਹ ਤੁਸੀਂ ਪਾ ਸਕਦੇ ਆ। ਮੈਂ ਸਰ੍ਹੋਂ ਦਾ ਤੇਲ ਪਾਤਾ, ਇਹ ਹੁਣ ਗਰਮ ਹੋਣ ਵਾਲਾ। ਜਦੋਂ ਸਰ੍ਹੋਂ ਦਾ ਤੇਲ ਗਰਮ ਹੋ ਗਿਆ ਉਦੋਂ ਆਪਾਂ ਤੜਕਾ ਭੁੰਨਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਲਸਣ ਤੇ ਅਦਰਕ ਪਾਵਾਂਗੇ ਤੇ ਇਹ ਆਪਾਂ ਮਾੜਾ ਜਿਹਾ ਠਹਿਰ ਕੇ ਪਾਵਾਂਗੇ। ਆਪਾਂ ਪਹਿਲਾਂ ਦੋ ਕੁ ਗੰਢੇ ਪਾਵਾਂਗੇ ਕਿਉਂਕਿ ਜੇ ਪਹਿਲਾਂ ਇੱਕਦਮ ਲਸਣ ਤੇ ਅਦਰਕ ਪਾਤਾ ਉਹ ਮੱਚ ਜਾਣਾ। ਤੇਲ ਪੂਰਾ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਪਿਆਜ਼ ਪਾਉਣ ਲੱਗੇ ਹਾਂ। ਥੋੜੇ ਥੋੜੇ ਕਰਕੇ ਪਾਵਾਂਗੇ ਵੀ ਹੱਥਾਂ ਤੇ ਛਿੱਟੇ ਨਾ ਪੈ ਜਾਣ। ਆਪਾਂ ਇਹਨਾਂ ਨੂੰ ਥੋੜਾ ਜਿਹਾ ਸੇਕ ਲਵਾਏ ਤੋਂ ਬਾਅਦ ਫਿਰ ਲਸਣ ਤੇ ਅਦਰਕ ਪਾਵਾਂਗੇ। ਜੇ ਆਪਾਂ ਲਸਣ ਤੇ ਅਦਰਕ ਪਹਿਲਾਂ ਪਾ ਦਿੰਦੇ ਫਿਰ ਉਹ ਮੱਚ ਜਾਣਾ ਸੀਗਾ ਇੱਕਦਮ। ਹੁਣ ਆਪਾਂ ਗੈਸ ਥੋੜਾ ਜਿਹਾ ਤੇਜ਼ ਕਰ ਦਾਂਗੇ। ਹੁਣ ਆਪਾਂ ਪਿਆਜ਼ ਬਰਾਊਨ ਕਰ ਲਾਂਗੇ। ਹਾਂਜੀ, ਪਿਆਜ਼ਾਂ ਨੂੰ ਥੋੜਾ ਜਿਹਾ ਸੇਕ ਲੱਗ ਗਿਆ, ਪਾਣੀ ਜਿਹਾ ਸੁੱਕ ਗਿਆ ਪਿਆਜ਼ਾਂ ਦਾ। ਹੁਣ ਆਪਾਂ ਲਸਣ ਤੇ ਅਦਰਕ ਵਿੱਚ ਪਾ ਦਾਂਗੇ। ਹੁਣ ਇਹਨਾਂ ਨੂੰ ਨਾਲ ਹੀ ਸੇਕ ਪਿਆਜ਼ਾਂ ਦੇ ਲੱਗ ਜੂਗਾ ਤੇ ਨਾਲੇ ਆਪਾਂ ਜੀਰਾ ਪਾ ਦਾਂਗੇ। ਜੇ ਜੀਰਾ ਪਹਿਲਾਂ ਪਾਉਂਦੇ ਫਿਰ ਜਮਾਂ ਮੱਚ ਜਾਣਾ ਸੀ ਜੀਰਾ। ਤੇ ਹੁਣ ਆਪਾਂ ਜੀਰਾ ਪਾ ਦਾਂਗੇ। ਹੁਣ ਇਹਨਾਂ ਨੂੰ ਬਰਾਊਨ ਕਰ ਦਾਂਗੇ। ਹਾਂਜੀ, ਆਪਣਾ ਤੜਕਾ ਬਣ ਗਿਆ। ਹੁਣ ਆਪਾਂ ਹਰੀ ਮਿਰਚ ਪਾਵਾਂਗੇ ਇਹਦੇ ਵਿੱਚ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ। ਗੈਸ ਘੱਟ ਕਰਤਾ ਵੀ ਤੜਕਾ ਮੱਚ ਨਾ ਜਾਵੇ। ਹੁਣ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ, ਲੂਣ, ਤੇ ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ।
ਹੁਣ ਇਹਨੂੰ ਆਪਾਂ ਦੋ ਕੁ ਮਿੰਟ ਸੇਕ ਲਵਾਵਾਂਗੇ ਮਸਾਲੇ ਨੂੰ, ਫਿਰ ਆਪਾਂ ਇਹਦੇ ਵਿੱਚ ਗਾਜਰਾਂ ਪਾ ਦਾਂਗੇ। ਹਾਂਜੀ, ਆਪਾਂ ਸੇਕ ਲਵਾ ਲਿਆ ਦੋ ਮਿੰਟ ਮਸਾਲੇ ਨੂੰ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਕਰਕੇ ਗਾਜਰਾਂ ਪਾ ਦਾਂਗੇ, ਨਾਲ ਦੀ ਨਾਲ ਇਹਨਾਂ ਨੂੰ ਹਿਲਾਉਂਦੇ ਜਾਵਾਂਗੇ। ਗੈਸ ਘੱਟ ਹੀ ਮੀਡੀਅਮ ਜਿਹਾ ਹੀ ਰੱਖਾਂਗੇ, ਬਾਹਲਾ ਫੁੱਲ ਨਹੀਂ ਕਰਾਂਗੇ ਆਪਾਂ। ਨਾਲ ਦੀ ਨਾਲ ਹਿਲਾ ਦਾਂਗੇ ਵੀ ਤੜਕਾ ਮਸਾਲਾ ਐਨ ਵਿੱਚ ਰਲੀ ਜਾਵੇ। ਇਹ ਪਹਿਲਾਂ ਦੀਆਂ ਧੋ ਕੇ ਰੱਖੀਆਂ ਕਰਕੇ ਜਮਾਂ ਸੁੱਕ ਗਈਆਂ ਸੀ, ਵਿੱਚ ਪਾਣੀ ਬਿਲਕੁਲ ਹੀ ਹੈ ਨਹੀਂ ਇਹਨਾਂ ਦੇ। ਆਪਾਂ ਭਾਫ ਦੇ ਨਾਲ ਹੀ ਬਣਾਵਾਂਗੇ ਸਬਜ਼ੀ ਤੇ ਸਬਜ਼ੀ ਵਧੀਆ ਬਣ ਜਾਂਦੀ ਹੈ। ਇੱਕ ਸਰ੍ਹੋਂ ਦੇ ਤੇਲ 'ਚ ਵੀ ਕਰਾਰੀ ਬਣੂਗੀ। ਆਈਂ ਆਪਾਂ ਸਾਰੀਆਂ ਗਾਜਰਾਂ ਵਿੱਚ ਪਾ ਲੈਂਦੇ ਹਾਂ। ਫਿਰ ਇਹਨਾਂ ਨੂੰ ਹਿਲਾ ਦਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਹਿਲਾਤੀਆਂ, ਕੜਛੀ ਕੱਢ ਕੇ ਹੁਣ ਆਪਾਂ ਕੁੱਕਰ ਦਾ ਢੱਕਣ ਨਹੀਂ ਦਿੰਦੇ, ਆਪਾਂ ਸੀਟੀ ਨਹੀਂ ਮਰਵਾਉਣੀ, ਆਪਾਂ ਊਂ ਪਲੇਟ ਰੱਖਾਂਗੇ ਤੇ ਉਹ ਆਪਾਂ ਢੱਕ ਦਾਂਗੇ, ਗੈਸ ਮੀਡੀਅਮ ਰੱਖਾਂਗੇ ਤੇ ਇਹਨੂੰ ਆਪਾਂ ਭਾਫ ਦੇ ਨਾਲ ਤਿਆਰ ਕਰਾਂਗੇ। ਹਾਂਜੀ, ਪੰਜ ਮਿੰਟ ਹੋ ਗਏ ਆ ਤੇ ਹੁਣ ਆਪਾਂ ਇਹਨੂੰ ਹਿਲਾ ਦਾਂਗੇ ਇੱਕ ਵਾਰ। ਮਟਰ ਆਪਾਂ ਰੁੱਕ ਕੇ ਪਾਵਾਂਗੇ ਕਿਉਂਕਿ ਉਹ ਫਰੀਜ਼ ਹੋਏ ਮਟਰ ਆ, ਉਹਨਾਂ ਨੂੰ ਸੇਕ ਘੱਟ ਹੀ ਲੱਗੂਗਾ, ਉਹ ਛੇਤੀ ਬਣ ਜਾਂਦੇ ਆ। ਜੇ ਆਪਾਂ ਹੁਣ ਪਾਤੇ ਫਿਰ ਉਹ ਘੁਲ ਜੇ ਜਾਣਗੇ। ਜਦੋਂ ਅੱਧੀਆਂ ਗਾਜਰਾਂ ਪੱਕ ਗਈਆਂ, ਪੰਜ ਮਿੰਟ ਹੋਰ ਸੇਕ ਲਵਾ ਕੇ ਫਿਰ ਆਪਾਂ ਮਟਰ ਵਿੱਚ ਪਾਵਾਂਗੇ। ਫਿਰ ਆਪਾਂ ਹੁਣ ਇਹਨੂੰ ਢੱਕ ਦਾਂਗੇ। ਹਾਂਜੀ, ਪੰਜ ਮਿੰਟ ਹੋ ਗਏ ਆ। ਹੁਣ ਗਾਜਰਾਂ ਆਪਣਾ ਤਕਰੀਬਨ ਬਣ ਹੀ ਗਈਆਂ ਵਾ ਤੇ ਹੁਣ ਆਪਾਂ ਇਹਨਾਂ ਵਿੱਚ ਮਟਰ ਪਾ ਦਾਂਗੇ। ਤੇ ਮਟਰਾਂ ਨੂੰ ਸਿਰਫ ਹੀ ਆਪਾਂ ਪੰਜ ਕੁ ਮਿੰਟ ਸੇਕ ਲਵਾਵਾਂਗੇ, ਫਿਰ ਆਪਣੀ ਸਬਜ਼ੀ ਤਿਆਰ ਆ। ਤੁਸੀਂ ਆਲੂ ਪਾਉਣੇ ਪਾ ਸਕਦੇ ਆ, ਤੁਹਾਡੀ ਮਰਜ਼ੀ ਆ।
ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਹਿਲਾ ਦਾਂਗੇ। ਹੁਣ ਆਪਾਂ ਮੀਡੀਅਮ ਗੈਸ ਹੀ ਰੱਖਾਂਗੇ ਤੇ ਪੰਜ ਮਿੰਟ ਸੇਕ ਲਵਾਵਾਂਗੇ। ਪੰਜ ਮਿੰਟ ਬਾਅਦ ਆਪਣੀ ਸਬਜ਼ੀ ਰੈਡੀ ਹੋ ਗਈ। ਹਾਂਜੀ, ਹੁਣ ਆਪਣੀ ਸਬਜ਼ੀ ਬਿਲਕੁਲ ਤਿਆਰ ਆ, ਦੇਖ ਲਓ। ਮਟਰ ਵੀ ਪੱਕ ਚੁੱਕੇ ਆ, ਗਾਜਰਾਂ ਵੀ। ਤੇ ਜੇ ਤੁਹਾਡੇ ਕੋਲ ਧਨੀਆ ਹੋਇਆ, ਤੁਸੀਂ ਧਨੀਆ ਜ਼ਰੂਰ ਵਿੱਚ ਪਾ ਦਿਓ, ਮੇਥੇ ਵੀ ਪਾ ਸਕਦੇ ਆ। ਮੇਰੇ ਕੋਲ ਧਨੀਆ ਹੈ ਨਹੀਂ ਸੀ। ਹੁਣ ਆਪਾਂ ਤੁਹਾਨੂੰ ਕੌਲੀ 'ਚ ਪਾ ਕੇ ਦਿਖਾਉਂਦੇ ਹਾਂ। ਹਾਂਜੀ, ਸਬਜ਼ੀ ਤਿਆਰ ਹੋ ਗਈ। ਜਦੋਂ ਸਬਜ਼ੀ ਬਣ ਜੇ, ਉਦੋਂ ਥੋੜ੍ਹਾ ਜਿਹਾ ਤੁਸੀਂ ਗਰਮ ਮਸਾਲਾ ਵਿੱਚ ਪਾ ਸਕਦੇ ਆ। ਮੈਂ ਭੁੱਲ ਗਈ ਸੀ ਪਾਉਣਾ। ਇਹ ਜੇ ਤੁਸੀਂ ਪਾਉਣਾ ਚਾਹੁੰਦੇ ਆ ਪਾ ਲਓ, ਨਹੀਂ ਪਾਉਣਾ ਨਾ, ਪਰ ਇਹਦੇ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ। ਤੇ ਸਮਾਰ ਕੇ ਹਿਲਾ ਦਿਓ, ਫਿਰ ਤੁਹਾਨੂੰ ਸਬਜ਼ੀ ਦਿਖਾ ਦਿੰਦੇ ਹਾਂ। ਹਾਂਜੀ, ਆਪਣੀ ਸਬਜ਼ੀ ਤਿਆਰ ਹੋ ਗਈ, ਬਣ ਗਈ ਆ। ਤੇ ਹੁਣ ਆਪ ਇਹਦੇ ਉੱਤੇ ਤੁਸੀਂ ਘਿਓ ਪਾ ਦਿਓ। ਜੇ ਤੁਸੀਂ ਘਿਓ ਨਹੀਂ ਪਾਉਣਾ, ਤੁਸੀਂ ਮੱਖਣੀ ਵੀ ਪਾ ਸਕਦੇ ਆ। ਤੇ ਜੇ ਧਨੀਆ ਹੋਇਆ, ਧਨੀਆ ਜ਼ਰੂਰ ਪਾਇਓ। ਮੇਰੇ ਕੋਲ ਧਨੀਆ ਹੈ ਨਹੀਂ ਸੀ। ਤੇ ਤੁਸੀਂ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਿਓ। ਆਮ ਤਾਂ ਸਬਜ਼ੀ ਹਰ ਕੋਈ ਬਣਾ ਲੈਂਦਾ, ਵਧੀਆ ਆਉਂਦੀ ਹੁੰਦੀ ਹੈ ਸਾਰਿਆਂ ਨੂੰ ਬਣਾਉਣੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।